ਇੱਥੇ ਲੋਕਾਂ 'ਚ ਆ ਕੇ ਵੀ ਇਹ ਗੱਲ ਕਹਿਣਾ ਪਿਆ ਵੀ ਤੁਹਾਡੇ ਮਾਧਿਅਮ ਰਾਹੀਂ ਇਹ ਮੈਨੂੰ ਇਸ ਸਮੱਸਿਆ ਦਾ ਪਤਾ ਚੱਲਿਆ ਔਰ ਇਸ ਗੱਲ 'ਚ ਪੂਰੀ ਸੱਚਾਈ ਹੈ ਵੀ ਇਸ ਤੋਂ ਪਹਿਲਾਂ ਸਾਨੂੰ ਨਹੀਂ ਪਤਾ। ਕੱਲ੍ਹ ਬਕਾਇਦਾ ਤੌਰ ਤੇ ਠੇਕੇਦਾਰ ਮੇਰੇ ਨਾਲ ਹੀ ਆ, ਇਹ ਅੰਕਿਤ ਜੀ ਆ। ਕੱਲ੍ਹ ਸਵੇਰੇ ਬੋਰ ਦਾ ਕੰਮ ਸ਼ੁਰੂ ਹੋ ਜਾਏਗਾ ਔਰ ਮੈਂ ਸਮਝਦਾ ਪਰਸੋਂ ਇਹਨਾਂ ਲੋਕਾਂ ਨੂੰ ਪਾਣੀ ਦੀ ਸਮੱਸਿਆ ਦਾ ਹੱਲ ਖਤਮ ਹੋ ਜਾਏਗਾ ਇਹਨਾਂ ਦਾ, ਇਹਨਾਂ ਨੂੰ ਪਾਣੀ ਮਿਲਣਾ ਸ਼ੁਰੂ ਹੋ ਜਾਏਗਾ।
ਪਰਸੋਂ ਨਿਊਜ਼ ਲੱਗੀ ਹੈ ਤੁਹਾਡੀ ਤੇ ਇਹਨਾਂ ਤੱਕ ਗੱਲ ਪਹੁੰਚੀ ਹੈ ਤੇ ਆਏ ਆ ਸਾਡੇ ਕੋਲ ਤੇ ਇਹਨਾਂ ਨੇ ਬੋਰ ਦਾ ਕੰਮ ਸ਼ੁਰੂ ਕੱਲ੍ਹ ਤੱਕ ਕਰਵਾ ਦੇਣਾ।
ਇਹ ਦੇਖੋ ਸਾਡੇ ਬੈਠੇ ਦੇ ਨਾਲ ਹੋਏਗਾ, ਵਧੀਆ ਹੋਏਗਾ, ਹੋਏਗਾ। ਹੁਣ ਪੂਰਾ ਯਕੀਨ ਹੈ ਕਿ ਹੋਏਗਾ, ਇਹ ਕਰਨਗੇ। ਯਕੀਨ ਹੀ ਸਾਨੂੰ ਇਹਦੇ ਤੇ, ਇਹ ਕਰਨਗੇ ਹੁਣ।
ਲੱਕੀ ਜੀ, ਮੈਂ ਤੁਹਾਨੂੰ ਇਹ ਜ਼ਰੂਰ ਕਹਿਣਾ ਚਾਹੁੰਦਾ, ਹੁਣ ਨਾ ਇਹ ਗੱਲ ਪੁੱਛੋ ਵੀ ਤੁਹਾਨੂੰ ਲੱਗਦਾ ਬੋਰ ਹੋ ਜਾਏਗਾ। ਅਸੀਂ ਮੌਕੇ ਤੇ ਆਏ ਦੇ ਆ, ਹੁਣ ਵੀ ਬੋਰ ਨਹੀਂ ਹੋਏਗਾ।
ਅਸੀਂ ਵਾਅਦਾ ਕੀਤਾ ਸੀ ਇਹਨਾਂ ਦੇ ਨਾਲ ਇਲੈਕਸ਼ਨ ਦੇ ਵਿੱਚ ਕਿ ਜੇ ਪ੍ਰਮਾਤਮਾ ਨੇ ਸੁੱਖ ਰੱਖਿਆ, ਜਿੱਤਾਂਗੇ ਤੇ ਅਸੀਂ ਬੋਰ ਕਰਾ ਕੇ ਦਿਆਂਗੇ। ਮੇਅਰ ਸਾਹਿਬ ਦਾ ਫੇਰ ਇੱਕ ਵਾਰੀ ਧੰਨਵਾਦ ਹੈ ਕਿ ਉਹ ਇੱਥੇ ਬੋਰ ਕਰਵਾ ਕੇ ਦੇ ਲੱਗੇ।
KRT News Network ਵੱਲੋਂ ਇਹ 2 ਦਿਨ ਪਹਿਲਾਂ ਤੁਹਾਨੂੰ ਇੱਕ ਖਬਰ ਦਿਖਾਈ ਗਈ ਸੀਗੀ, ਜਿਹਦੇ ਵਿੱਚ ਵਾਰਡ ਨੰਬਰ 49 ਦੇ ਲੋਕ ਜਿਹੜੇ ਕਾਫੀ ਪਰੇਸ਼ਾਨ ਸੀਗੇ, ਪਾਣੀ ਦੀ ਸਮੱਸਿਆ ਤੋਂ ਜਿਹੜੇ ਜੂਝ ਰਹੇ ਸੀਗੇ। ਆਪਾਂ ਖਬਰ ਪ੍ਰਕਾਸ਼ਿਤ ਕੀਤੀ ਸੀਗੀ। ਉਸ ਤੋਂ ਬਾਅਦ ਮੇਅਰ ਪੰਨਾ ਲਾਲ ਭਾਟੀਆ ਮੌਕੇ ਤੇ ਪਹੁੰਚੇ ਨੇ, ਗੱਲਬਾਤ ਕਰਾਂਗੇ। ਮੇਅਰ ਸਾਹਿਬ, ਮੌਕੇ ਤੇ ਪਹੁੰਚੇ ਹੋ, ਲੋਕਾਂ ਦੀ ਸਮੱਸਿਆ ਜਾਣੀ ਹੈ, ਕੀ ਹੈਗਾ ਹੱਲ ਜੀ?
ਦੇਖੋ, ਮੈਂ ਤੇ ਇੱਥੇ ਲੋਕਾਂ 'ਚ ਆ ਕੇ ਵੀ ਇਹ ਗੱਲ ਕਹਿਣਾ ਪਿਆ ਵੀ ਤੁਹਾਡੇ ਮਾਧਿਅਮ ਰਾਹੀਂ ਇਹ ਮੈਨੂੰ ਇਸ ਸਮੱਸਿਆ ਦਾ ਪਤਾ ਚੱਲਿਆ ਔਰ ਇਸ ਗੱਲ 'ਚ ਪੂਰੀ ਸੱਚਾਈ ਹੈ ਵੀ ਇਸ ਤੋਂ ਪਹਿਲਾਂ ਸਾਨੂੰ ਨਹੀਂ ਪਤਾ। ਔਰ ਤੁਸੀਂ ਦੇਖੋ, ਅਸੀਂ ਫੌਰੀ ਤੌਰ ਤੇ ਕਿੰਨੀ ਜਲਦੀ ਐਕਸ਼ਨ 'ਚ ਆ ਕੇ ਅੱਜ ਦੋਵਾਂ ਦਿਨਾਂ ਬਾਅਦ ਹੀ ਇੱਥੇ ਬੋਰ ਦਾ ਕੰਮ ਸ਼ੁਰੂ ਕਰਾਉਣ ਜਾ ਰਹੇ ਹਾਂ। ਔਰ ਕੱਲ੍ਹ ਬਕਾਇਦਾ ਤੌਰ ਤੇ ਠੇਕੇਦਾਰ ਮੇਰੇ ਨਾਲ ਹੀ ਆ, ਇਹ ਅੰਕਿਤ ਜੀ ਆ। ਕੱਲ੍ਹ ਸਵੇਰੇ ਬੋਰ ਦਾ ਕੰਮ ਸ਼ੁਰੂ ਹੋ ਜਾਏਗਾ ਔਰ ਮੈਂ ਸਮਝਦਾ ਪਰਸੋਂ ਇਹਨਾਂ ਲੋਕਾਂ ਨੂੰ ਪਾਣੀ ਦੀ ਸਮੱਸਿਆ ਦਾ ਹੱਲ ਖਤਮ ਹੋ ਜਾਏਗਾ ਇਹਨਾਂ ਦਾ, ਇਹਨਾਂ ਨੂੰ ਪਾਣੀ ਮਿਲਣਾ ਸ਼ੁਰੂ ਹੋ ਜਾਏਗਾ।
ਹਾਂ। ਧੰਨਵਾਦ ਜੀ। ਸਥਾਨਕ ਲੋਕਾਂ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੁੰਦੇ ਹੋ ਜੀ, ਬੋਰ ਦਾ ਕੰਮ ਲੱਗਣ ਜਾ ਰਿਹਾ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਬਹੁਤ ਖੁਸ਼ ਹਾਂ, ਬੋਰ ਦਾ ਕੰਮ ਲੱਗਣ ਜਾ ਰਿਹਾ। ਸਾਨੂੰ ਤਾਂ ਬੜੀ ਜ਼ਿਆਦਾ ਪ੍ਰੋਬਲਮ ਸੀ, 5-6 ਮਹੀਨੇ ਤੋਂ ਪ੍ਰੋਬਲਮ ਸੀ। ਤੇ ਅਸੀਂ ਪਰਸੋਂ ਨਿਊਜ਼ ਲੱਗੀ ਹੈ ਤੁਹਾਡੀ ਤੇ ਇਹਨਾਂ ਤੱਕ ਗੱਲ ਪਹੁੰਚੀ ਹੈ ਤੇ ਆਏ ਆ ਸਾਡੇ ਕੋਲ ਤੇ ਇਹਨਾਂ ਨੇ ਬੋਰ ਦਾ ਕੰਮ ਸ਼ੁਰੂ ਕੱਲ੍ਹ ਤੱਕ ਕਰਵਾ ਦੇਣਾ।
ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਤੁਸੀਂ?
ਬਹੁਤ ਖੁਸ਼ੀ ਜੀ, ਬਹੁਤ ਵਧੀਆ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਆਂਟੀ?
ਇਹਨਾਂ ਨੂੰ ਪੁੱਛੋ ਤੁਸੀਂ, ਹੁਣ ਉਹਨਾਂ ਨੇ ਹੈ ਸਾਡੇ ਅੱਗੇ। ਨਹੀਂ, ਸਾਨੂੰ ਬੜੀ ਖੁਸ਼ੀ ਆ, ਬੋਰ ਹੋਏਗਾ ਤਾਂ ਬਹੁਤ ਖੁਸ਼ੀ ਆ ਸਾਨੂੰ। ਸਾਨੂੰ ਬੜੀ ਪ੍ਰੋਬਲਮ, ਬਹੁਤ ਜ਼ਿਆਦਾ ਪ੍ਰੋਬਲਮ ਸੀ ਸਾਡੀਆਂ ਤੇ ਅਸੀਂ ਤੇ ਅੱਖਾਂ ਵੀ ਖਰਾਬ ਕਰ ਲਈਆਂ, ਆਪਣੀਆਂ ਅੱਖਾਂ ਬਣਾਈਆਂ, ਇਹਦਾ ਪਰਹੇਜ਼ ਨਹੀਂ ਕੀਤਾ, ਅੱਖਾਂ ਵੀ ਖਰਾਬ ਹੋ
ਦੇਖ ਰਿਹਾ ਸੀਗਾ ਤੁਸੀਂ ਪਾਣੀ ਦੀ ਬਾਲਟੀਆਂ ਢੋ ਰਹੇ ਸੀਗੇ, ਹੁਣ ਹੱਲ ਲੱਗਦਾ ਹੱਲ ਹੋ ਜਾਏਗਾ?
ਪਰਹੇਜ਼ ਨਹੀਂ ਕੀਤਾ।
ਹੁਣ ਹੱਲ ਹੋ ਜਾਏਗਾ।
ਹੋਏਗਾ, ਇਹ ਦੇਖੋ ਸਾਡੇ ਬੈਠੇ ਦੇ ਨਾਲ ਹੋਏਗਾ, ਵਧੀਆ ਹੋਏਗਾ, ਹੋਏਗਾ। ਹੁਣ ਹੁਣ ਪੂਰਾ ਯਕੀਨ ਹੈ ਕਿ ਹੋਏਗਾ, ਇਹ ਕਰਨਗੇ। ਯਕੀਨ ਹੀ ਸਾਨੂੰ ਇਹਦੇ ਤੇ, ਇਹ ਕਰਨਗੇ ਹੁਣ।
ਤੇ ਕਰੋ।
ਜੀ, ਜੀ।
ਲੱਕੀ ਜੀ, ਮੈਂ ਤੁਹਾਨੂੰ ਇਹ ਜ਼ਰੂਰ ਕਹਿਣਾ ਚਾਹੁੰਦਾ, ਹੁਣ ਨਾ ਇਹ ਗੱਲ ਪੁੱਛੋ ਵੀ ਤੁਹਾਨੂੰ ਲੱਗਦਾ ਬੋਰ ਹੋ ਜਾਏਗਾ। ਅਸੀਂ ਮੌਕੇ ਤੇ ਆਏ ਦੇ ਆ, ਹੁਣ ਵੀ ਬੋਰ ਨਹੀਂ ਹੋਏਗਾ। ਔਰ ਡੈਫੀਨੇਟਲੀ ਇੱਥੋਂ ਦੇ ਜਿਹੜੇ ਲੋਕਾਂ ਦੀ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਸਮੱਸਿਆ ਸੀ, ਉਹਦਾ ਹੱਲ ਹੋਣ ਜਾ ਰਿਹਾ। ਔਰ ਸੱਚਾਈ ਹੈ ਵੀ ਸਾਨੂੰ ਬਿਲਕੁਲ ਨਹੀਂ ਪਤਾ, ਅੱਜ ਇਹ ਸਾਨੂੰ ਪਰਸੋਂ ਤੁਹਾਡੇ ਮਾਧਿਅਮ ਰਾਹੀਂ ਪਤਾ ਲੱਗਿਆ। ਔਰ ਮੈਂ ਤੁਹਾਡਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ, ਇੱਥੋਂ ਦੇ ਲੋਕਾਂ ਦਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ, ਕਿਉਂਕਿ ਇਹਨਾਂ ਨੇ ਜਦੋਂ ਇਹ ਸਮੱਸਿਆ ਸਾਡੇ ਧਿਆਨ 'ਚ ਲਿਆਂਦੀ ਤੇ ਫਿਰ ਅਸੀਂ ਇੱਥੋਂ ਦੇ ਜਿਹੜੇ ਕੌਂਸਲਰ ਦਾ ਇਲੈਕਸ਼ਨ ਲੜੇ ਸੀਗੇ, ਕੁਝ ਥੋੜ੍ਹੀਆਂ ਵੋਟਾਂ ਨਾਲ ਰਹਿ ਗਏ ਸਾਡੇ ਬੰਟੀ ਜੀ, ਔਰ ਇਹਨਾਂ ਨੇ ਵੀ ਸਾਡੇ ਨਾਲ ਗੱਲ ਕੀਤੀ ਤੇ ਅਸੀਂ ਅੱਜ ਫੈਸਲਾ ਕਰ ਲਿਆ ਵੀ ਇੱਥੇ ਜਿਹੜਾ ਬੋਰ ਦਾ ਕੰਮ ਜਿਹੜਾ ਇਮੀਡੀਏਟ ਸ਼ੁਰੂ ਕੀਤਾ ਜਾਏਗਾ। ਕੱਲ ਇੱਥੇ ਬੋਰ ਦਾ ਕੰਮ ਜਿਹੜਾ ਸ਼ੁਰੂ ਹੋਣ ਜਾ ਰਿਹਾ, ਤੁਸੀਂ ਆ ਕੇ ਕੱਲ ਵੀ ਦੇਖ ਸਕਦੇ ਹੋ। ਤੁਸੀਂ ਬੰਟੀ ਹੁਣਾਂ ਦੇ ਨਾਲ।
ਜੀ ਬੰਟੀ ਜੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਮੇਅਰ ਸਾਹਿਬ ਇੱਥੇ ਆਏ ਆ, ਲੋਕਾਂ ਨੂੰ ਬਹੁਤ ਪਰੇਸ਼ਾਨੀ ਸੀ ਪਾਣੀ ਦੀ। ਪਾਣੀ ਜਿਹੜਾ ਹੈ ਉਹ ਹਰ ਬੰਦੇ ਨੂੰ ਚਾਹੀਦਾ। ਤੇ ਮੈਂ ਮੇਅਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਅਦਾ ਕਰਨਾ। ਮੈਂ ਤੇ ਇੱਕੋ ਗੱਲ ਕਹੀ ਕਿ ਮੈਂ ਉਸ ਦਿਨ ਜਾਣਾ ਜਿਸ ਦਿਨ ਅਸੀਂ ਬੋਰ ਸ਼ੁਰੂ ਕਰਾਣਾ। ਮੈਂ ਨਹੀਂ ਤੇ ਝੂਠੇ ਲਾਰੇ ਨਹੀਂ ਲਾਣੇ, ਨਾ ਕਿਸੇ ਨਾਲ ਝੂਠਾ ਵਾਅਦਾ ਕਰਨਾ। ਜੇ ਅਸੀਂ ਕਰਾਉਣ ਦੇ ਵਿੱਚ ਸਮਰੱਥ ਹਾਂ ਤੇ ਕਰਾਵਾਂਗੇ, ਜੇ ਨਹੀਂ ਕਰਾਣਾ ਤੇ ਅਸੀਂ ਕੋਲੋਂ ਕਰਾਈਏ, ਲੋਕਾਂ ਕੋਲੋਂ ਕਰਾਈਏ। ਲੇਕਿਨ ਮੇਅਰ ਸਾਹਿਬ ਦੀ ਅਸੀਂ, ਮੈਂ ਕਹਿੰਦਾ, ਕੋਟੀ ਕੋਟੀ ਧੰਨਵਾਦ ਹੈ ਇਹਨਾਂ ਦਾ ਕਿ ਇਹਨਾਂ ਨੇ ਸਾਡੀ ਗੱਲ ਨੂੰ ਸੁਣ ਕੇ, ਤੇ ਅਸੀਂ ਅਮਿਤ ਜੀ ਨਾਲ ਵੀ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਪਾਣੀ ਤੇ ਹਰ ਇੱਕ ਨੂੰ ਮਿਲਣਾ ਚਾਹੀਦਾ। ਮੇਅਰ ਸਾਹਿਬ ਦੇ ਵੀ ਉਹਨਾਂ ਨੇ ਕਿਹਾ ਤੇ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਅਦਾ ਕਰਨਾ। ਅਸੀਂ ਵਾਅਦਾ ਕੀਤਾ ਸੀ ਇਹਨਾਂ ਦੇ ਨਾਲ ਇਲੈਕਸ਼ਨ ਦੇ ਵਿੱਚ ਕਿ ਜੇ ਪ੍ਰਮਾਤਮਾ ਨੇ ਸੁੱਖ ਰੱਖਿਆ, ਜਿੱਤਾਂਗੇ ਤੇ ਅਸੀਂ ਬੋਰ ਕਰਾ ਕੇ ਦਿਆਂਗੇ। ਮੇਅਰ ਸਾਹਿਬ ਦਾ ਫੇਰ ਇੱਕ ਵਾਰੀ ਧੰਨਵਾਦ ਹੈ ਕਿ ਉਹ ਇੱਥੇ ਬੋਰ ਕਰਵਾ ਕੇ ਦੇਣ ਲੱਗਿਆ।
ਸਥਾਨਕ ਲੋਕਾਂ ਨਾਲ ਆਪਾਂ ਗੱਲਬਾਤ ਕੀਤੀ ਹੈ ਤੇ ਮੇਅਰ ਸਾਹਿਬ ਜੋ ਪਹੁੰਚੇ ਨੇ ਪੰਨਾ ਲਾਲ ਭਾਟੀਆ ਜੀ, ਉਹਨਾਂ ਨੇ ਵੀ ਲੋਕਾਂ ਨੂੰ ਵਾਅਦਾ ਕੀਤਾ ਹੈ ਇੱਕ ਦੋ ਦਿਨ ਦੇ ਵਿੱਚ ਜਿਹੜਾ ਇੱਥੇ ਕੰਮ ਸ਼ੁਰੂ ਹੋ ਜਾਣਾ ਤੇ ਲੋਕਾਂ ਦੀ ਸਮੱਸਿਆ ਦਾ ਹੱਲ ਹੋ ਜਾਵੇਗਾ। ਤੁਸੀਂ ਜੁੜੇ ਰਹੋ KRT news ਦੇ ਨਾਲ। ਮੈਨੂੰ ਦਿਓ ਇਜਾਜ਼ਤ, ਨਮਸਕਾਰ।
ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਖਬਰ ਫੈਲਾਈ ਹੈ ਤਾਂ ਜ਼ਿਆਦਾ ਜ਼ਿਆਦਾ ਸਾਡੇ ਘਰ ਪਾਣੀ ਆ ਜਾਣਾ।
ਠੀਕ ਹੈ।
ਇਸੀ ਲਈ।
ਮੇਅਰ ਸਾਹਿਬ ਆਏ ਸੀਗੇ, ਕੀ ਕਹਿੰਦੇ ਨੇ?
ਉਹ ਕਹਿੰਦੇ ਕੱਲ ਹੀ ਸ਼ੁਰੂ ਕਰਾਂ।
ਕਹਿ ਕੇ ਗਏ ਆ, ਦਿਲਾਸਾ ਦੇ ਕੇ ਗਏ ਆ।
ਕੱਲ ਸ਼ੁਰੂ ਕਰਾਂ, ਕੋਈ ਟੈਨਸ਼ਨ ਨਹੀਂ।
ਸਾਨੂੰ ਤੇ ਇੰਨੇ 'ਚ ਬਹੁਤ ਖੁਸ਼ੀ ਹੋ ਗਈ ਹੈ।
ਸਾਨੂੰ ਇੰਨੀ ਗੱਲ 'ਚ ਸਾਨੂੰ ਬੜੀ ਖੁਸ਼ੀ ਹੈ। ਚਲੋ ਮਾਲਕ ਨੇ ਇਹੋ ਤੁਹਾਡੇ ਬਾਅਦ ਵੀ ਧੰਨਵਾਦ ਕਰਨੇ, ਉਹਨਾਂ ਨੂੰ ਵੀ ਧੰਨਵਾਦ।